ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਗਏ ਸੀਗੇ ਜੀ Baljeet singh boparai ਭਾਈ ਉਹਨਾਂ ਕੋਲ, ਜਿਹੜੇ ਕਿ ਐਗਜ਼ੋਟਿਕ ਕਲਰ ਵਿੱਚ ਫ੍ਰੈਂਚ ਦੇ ਆਪਾਂ ਕਹਿ ਸਕਦੇ ਕਿੰਗ ਆ। ਤੇ ਇਸ ਟਾਈਮ ਮੈਨੂੰ ਨਹੀਂ ਲੱਗਦਾ ਕਿ ਜਿੰਨਾ ਕਲਰ ਦੀ ਕੁਆਲਿਟੀ ਜਿੰਨੀ ਉਹਨਾਂ ਕੋਲ ਆ ਕਿਸੇ ਕੋਲ ਹੈਗੀ ਆ। ਚਲੋ ਖੈਰ, ਗਏ ਤਾਂ ਸੀ ਆਪਾਂ ਉਹਨਾਂ ਦੇ ਡੌਗਸ ਦੇਖਣ, ਡੌਗਸ ਦੀ ਵੀਡੀਓ ਸ਼ੂਟ ਕਰਨ, ਬਟ ਪਤਾ ਨਹੀਂ ਮਤਲਬ ਭਾਜੀ ਨਾਲ ਆਪਾਂ ਬੈਠੇ ਗੱਲਾਂ ਬਾਤਾਂ ਕੀਤੀਆਂ ਤਾਂ ਅੱਜ ਇੱਕ ਆਪਣੇ ਦਰਸ਼ਕਾਂ ਲਈ ਲਾ ਲਓ, ਚਾਹੇ ਬਰੀਡਰ ਭਰਾਵਾਂ ਲਈ ਲਾ ਲਓ, ਚਾਹੇ ਉਹ ਕੋਈ ਹਾਰਸ ਦੀ ਬਰੀਡਿੰਗ ਕਰਦਾ, ਚਾਹੇ ਉਹ Dog ਇੰਡਸਟਰੀ ਨਾਲ ਜੁੜਿਆ ਹੋਇਆ, ਉਹਨਾਂ ਸਾਰਿਆਂ ਦੇ ਲਈ, ਈਵਨ ਆਪਣੀ ਪਰਸਨਲ ਲਾਈਫ ਵਿੱਚ ਵੀ ਅਗਰ ਕੋਈ ਸਟ੍ਰੈਸ ਵਿੱਚ ਆ ਜਾਂ ਫਿਰ ਆਪਾਂ ਕਹਿ ਸਕਦੇ ਆ ਕੋਈ ਕੋਈ ਗਿਵ ਅਪ ਕਰ ਚੁੱਕਾ ਨਾ, ਉਹਦੇ ਲਈ ਇੱਕ ਬਹੁਤ ਵੱਡੀ ਮੋਟੀਵੇਸ਼ਨਲ ਵੀਡੀਓ ਆ ਇਹ। ਅੱਜ ਮਤਲਬ ਭਾਜੀ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਕਾਫੀ ਖੁਦ ਨੂੰ ਮੈਨੂੰ ਮੋਟੀਵੇਟ ਉਹਨਾਂ ਨੇ ਕਰ ਦਿੱਤਾ। ਤੇ ਮੈਨੂੰ ਇਹ ਵੀਡੀਓ ਦਾ ਥੰਬਨੇਲ ਬਣਾਉਣ ਲਈ ਜਾਂ ਫਿਰ ਟਾਈਟਲ ਲਿਖਣ ਵੇਲੇ ਨਾ ਸਮਝ ਨਹੀਂ ਸੀ ਆ ਰਹੀ ਕਿ ਟਾਈਟਲ ਜਾਂ ਫਿਰ ਥੰਬਨੇਲ ਕਿਹੋ ਜਿਹਾ ਬਣਾਵਾਂ ਕਿ ਜਿਹਦੇ ਵਿੱਚ ਮੈਨੂੰ ਸਮਝ ਨਹੀਂ ਲੱਗਦੀ ਸੀ ਵੀ ਕਹਾਂ ਕਿ Dog ਕਿਉਂ ਜ਼ਰੂਰੀ ਹੈ ਜਾਂ Pet ਕਿਉਂ ਜ਼ਰੂਰੀ ਹੈ ਆਪਣੀ ਲਾਈਫ ਲਈ, ਉਹ ਦੱਸਾਂ ਜਾਂ ਫਿਰ ਇੱਕ ਮੋਟੀਵੇਸ਼ਨਲ ਕੁਛ ਲਿਖਾਂ। ਭਾਜੀ ਨੇ ਇੰਨਾ ਕੁ ਵਧੀਆ ਇਹ ਮਤਲਬ ਸਾਨੂੰ ਸਮਝਾਇਆ ਕਿ ਲਾਈਫ ਦਾ ਫੰਡਾ ਔਰ ਇਹ ਦੱਸਿਆ ਕਿ Pet ਜਿਹੜੇ ਆ ਕਿੱਦਾਂ ਉਹਨਾਂ ਨੂੰ ਇੱਕ ਬਹੁਤ ਮਤਲਬ ਇਹ ਕਹਿ ਸਕਦੇ ਆ ਵੀ ਗਲਤ ਲਾਈਫ ਤੋਂ ਇੱਕ ਬਹੁਤ ਲਗਜ਼ਰੀ ਲਾਈਫ ਤੱਕ ਲੈ ਕੇ ਗਏ ਆ। ਠੀਕ ਹੈ ਜੀ। ਤੇ ਚਲੋ ਉਹ ਭਾਜੀ ਉਹਨਾਂ ਦੇ ਮੂੰਹ ਤੋਂ ਆਪਾਂ ਉਹਨਾਂ ਦੀ ਜ਼ੁਬਾਨੀ ਸੁਣਾਂਗੇ ਕਿ ਕੀ ਕੀ ਉਹਨਾਂ ਦੀ ਲਾਈਫ 'ਚ ਹੋਇਆ, ਕਿੱਦਾਂ ਹੋਇਆ। ਇੱਕ ਮਤਲਬ ਛੋਟਾ ਜਿਹਾ ਛੋਟੀ ਜਿਹੀ ਵੀਡੀਓ ਦੇ ਵਿੱਚ ਉਹਨਾਂ ਨੇ ਨਾ ਲਾਈਫ ਦਾ ਬਹੁਤ ਵੱਡਾ ਨਿਚੋੜ ਕੱਢ ਕੇ ਸਾਰਿਆਂ ਨੂੰ ਆਪਾਂ ਸਾਰਿਆਂ ਨੂੰ ਦੱਸ ਦਿੱਤਾ ਵੀ ਕੀ ਉਹਨਾਂ ਦੀ ਲਾਈਫ ਸੀ ਔਰ ਕਿੱਦਾਂ ਉਹ ਇੱਕ ਸਿਰਫ Pet ਕਰਕੇ ਆਪਣੀ ਲਾਈਫ ਨੂੰ ਇੱਥੇ ਲਗਜ਼ਰੀ ਲਾਈਫ ਤੱਕ ਲੈ ਕੇ ਆਏ ਆ। ਆਜੋ ਭਾਜੀ ਉਹਨਾਂ ਨਾਲ ਗੱਲਾਂ ਬਾਤਾਂ ਕਰੀਏ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਮੈਨੂੰ ਪਤਾ ਦੇਖਦੇ ਆ ਮੇਰੇ ਭਰਾ ਸਾਰੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ। ਆਜੋ ਹੁਣ ਤੁਹਾਨੂੰ ਬਲਜੀਤ ਭਾਜੀ ਉਹਨਾਂ ਨਾਲ ਗੱਲਾਂ ਬਾਤਾਂ ਕਰਾਉਂਦੇ ਆ ਤੇ ਸੁਣਿਓ ਉਹਨਾਂ ਦੀ ਜ਼ੁਬਾਨੀ, ਉਹਨਾਂ ਦੀ ਲਾਈਫ ਤੇ Pet ਬਾਰੇ ਉਹਨਾਂ ਦੇ ਕੀ ਵਿਚਾਰ ਆ, ਕਿਉਂ ਜ਼ਰੂਰੀ ਹੈ Pet ਆਪਣੇ ਲਈ।
ਅਸਲ 'ਚ ਨਾ ਮੈਂ ਬਰੀਡਿੰਗ ਕਰਨ ਲੱਗਿਆ ਫਰੈਂਚ ਦੀ ਇਹ।
ਹਾਂਜੀ।
ਜਦੋਂ ਮੈਂ ਫਰੈਂਚ ਦੀ ਬਰੀਡਿੰਗ ਕਰਨ ਲੱਗਿਆ ਨਾ, ਸਾਡੇ ਸਭ ਤੋਂ ਵੱਡਾ ਦਿੱਕਤ ਕੀ ਆਉਂਦੀ ਆ, ਜਿਹੜਾ ਪੁਰਾਣੇ ਬਰੀਡਰ ਨੇ ਉਹ ਨਵੇਂ ਨੂੰ ਉੱਠਣ ਨਹੀਂ ਦੇਣਾ ਚਾਹੁੰਦੇ।
ਹਾਂਜੀ।
ਉਹ ਕਿਸੇ ਵੀ ਲਾਈਨ 'ਚ ਆ, ਚਾਹੇ ਆਪਾਂ ਕੋਈ ਕਲੋਨਾਈਜ਼ਰ ਲਾ ਲਓ ਜਾਂ ਕੋਈ ਇੰਡਸਟਰੀਲਿਸਟ ਲਾ ਲਓ ਜਾਂ ਕਿਸੇ ਵੀ ਚੀਜ਼ ਨੂੰ ਲਾ ਲਓ।
ਬਿਲਕੁਲ ਬਿਲਕੁਲ। ਹਾਂਜੀ।
ਉਹ ਮਤਲਬ ਮੈਂ ਬੜੀਆਂ ਟੱਕਰਾਂ ਟੁੱਕਰਾਂ ਮਾਰੀਆਂ ਯਾਰ ਵੀ ਮੇਰੀ ਤਾਂ ਕੋਈ ਉਹ ਨਹੀਂ ਹੋਈ, ਹਨਾ।
ਹੂੰ ਕੋਈ ਬਿਲਕੁਲ ਭਈ ਤਰੱਕੀ ਨਹੀਂ ਹੋ ਰਹੀ ਨਾ, ਮੈਨੂੰ ਵੱਡੇ ਅੱਗੇ ਨਹੀਂ ਆਣ ਦੇ ਰਹੇ।
ਹਾਂ ਵੀ ਕੋਈ ਵੀ ਮਤਲਬ ਇਹ ਨਹੀਂ ਕਾਰਨ ਵੈਸੇ ਵੀ ਨਾਂ ਹੁੰਦਾ ਉਹਨਾਂ ਦਾ, ਉਹਨਾਂ ਨੇ ਮਿਹਨਤ ਕਰੀ ਹੁੰਦੀ ਆ।
ਬਿਲਕੁਲ, ਹਾਂਜੀ
ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਦਾ ਕੋਈ ਆਉਣ ਨਾ ਦੇਣਾ ਹੀ ਉਹ ਕਹਿ ਸਕਦੇ, ਉਹਨਾਂ ਦੀ ਮਿਹਨਤ ਕਰੀ ਹੁੰਦੀ ਆ, ਉਹ ਵੀ ਬੋਲਦੀ ਆ।
ਹਾਂਜੀ
ਕਿਉਂਕਿ ਨਵੇਂ ਨੂੰ ਬੜਾ ਜ਼ੋਰ ਲਾਉਣਾ ਪੈਂਦਾ, ਬਹੁਤ ਕੁਛ ਬਾਹਲਾ ਕੁਛ ਕਰਨਾ ਪੈਂਦਾ, ਫਿਰ ਜਾ ਕੇ ਕਿਤੇ ਗੱਲ ਬਣਦੀ ਆ।
ਬਿਲਕੁਲ।
ਜਾਨੂੰ ਬੰਦਾ ਕਈ ਵਾਰ ਸ਼ੌਕ ਮਰ ਜਾਂਦਾ।
ਸ਼ੌਂਕ ਮਰ ਜਾਂਦਾ, ਦਿਲ ਟੁੱਟ ਜਾਂਦਾ ਭਾਜੀ, ਬਿਲਕੁਲ।
ਫਿਰ ਮੇਰੇ ਮਨ 'ਚ ਆਇਆ ਵੀ ਵੀ ਯਾਰ ਲਾਈਨ ਇਹ ਅਲੱਗ ਚੁਣ।
ਹੂੰ ਜਿਸ ਲਾਈਨ 'ਚ ਕੋਈ ਹਲੇ ਦੌੜਦਾ ਹੀ ਨਾ ਹੋਵੇ, ਬਿਲਕੁਲ ਫਸਟ ਮੂਵਰ ਜਿਹਨੂੰ ਆਪਾਂ ਕਹਿੰਦੇ ਆ।
ਹਾਂ ਵੀ ਜੇ ਸਾਰੇ, ਹਾਂ ਸਾਰੇ ਬੜਾ ਮਜ਼ਾਕ ਉਡਾਇਆ ਮੇਰਾ ਲੋਕਾਂ ਨੇ ਜਦੋਂ ਪਹਿਲਾਂ ਜਿਵੇਂ ਬਲੂ ਲਿਆਂਦਾ ਤਾਂ ਮੇਰੇ ਕੋਲ ਪ੍ਰੋਡਕਸ਼ਨ ਨਾ ਹੋਣੀ, ਇਕੱਲੇ ਬ੍ਰਿੰਡਲ ਬੱਚੇ ਆਉਣੇ।
ਹਾਂਜੀ।
ਬਲੂ ਤੋਂ ਅਕਸਰ ਬ੍ਰਿੰਡਲ ਹੀ ਆਉਂਦੇ ਆ।
ਹੂੰ ਹੂੰ ਲੋਕ ਮਜ਼ਾਕ ਉਡਾਉਂਦੇ।
ਬਲੂ ਹੋਵੇ ਚਾਹੇ ਲਾਇਲਕ ਟੈਨ ਹੋਵੇ, ਜੇ ਫੀਮੇਲ ਨਾਰਮਲ 'ਤੇ ਆ ਤਾਂ ਉਹਦੇ 'ਤੇ ਆ ਜਾਂਦੇ ਆ, ਜਿਵੇਂ ਬਲੂ ਟੈਨ ਜਾਂ ਲਾਇਲਕ ਟੈਨ ਨਾਲ ਫਾਨ ਆ ਜਾਂਦੇ ਆ ਵਿੱਚ, ਅਤੇ ਮਤਲਬ ਜੇ ਨਾਰਮਲ ਫੀਮੇਲ ਨਾਲ ਉਹ ਕਰਦੇ ਆ, ਉਹ ਹੌਲੀ ਹੌਲੀ ਬਲੱਡ ਤਿਆਰ ਕਰਨੇ ਪੈਂਦੇ ਆ ਵੀ ਮਤਲਬ ਪਿਉਰੀਫਾਈ ਔਰ ਹੋਰ ਕਰਨੇ ਪੈਂਦੇ ਆ।
ਬਿਲਕੁਲ, ਹਾਂਜੀ ਹਾਂਜੀ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਬੜਾ ਮਜ਼ਾਕ ਕਰਾਇਆ ਮੇਰਾ, ਬਹੁਤ ਮਜ਼ਾਕ ਉਡਾਇਆ ਵੱਡੇ ਬਰੀਡਰਾਂ ਨੇ ਜ਼ਿਆਦਾ ਉਡਾਇਆ ਹੈ ਨਾ, ਵੀ ਇਹ ਕਿਹੜਾ ਕੋਈ ਇਹਨਾਂ ਕਿਹਨੇ ਪੁੱਛਣਾ। ਹੁਣ ਪਰਮਾਤਮਾ ਦੀ ਕਿਰਪਾ, ਮਤਲਬ ਨਾਮ ਆਪਣਾ ਬਰੀਡਿੰਗ 'ਚ, ਪਰ ਮੈਂ ਉਹਨਾਂ ਬਰੀਡਰ ਦਾ ਮਤਲਬ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਚਾਹੇ ਮੈਨੂੰ ਮਤਲਬ ਮਿਹਣਾ ਮਾਰਿਆ ਚਾਹੇ ਕੁਛ ਆ, ਉਹਦੇ ਨਾਲ ਮੈਨੂੰ ਪਰਮਾਤਮਾ ਤਾਕਤ ਦਿੰਦਾ ਸੀ ਵੀ ਨਹੀਂ ਯਾਰ ਤੂੰ ਲੱਗਿਆ ਰਹਿ।
ਮਿਹਣਾ ਹੀ ਮਾਰਿਆ। ਉਹ ਕਹਿੰਦੇ ਕੁੱਬੇ ਦੇ ਮਾਰੀ ਲੱਤ, ਉਹਦੇ ਰਾਸ ਆ ਗਈ, ਉਹ ਰਾਸ ਆ ਗਏ ਤੁਹਾਡੇ ਚ।
ਇਹ ਹਾਂ ਦੋ ਤਿੰਨ ਵਾਰ ਮੇਰੇ ਨਾਲ ਲਾਈਫ 'ਚ ਇਹ ਹੋਇਆ ਵੀ ਆ ਵੀ ਮਤਲਬ ਮੈਂ ਸੋਚਿਆ ਵੀ ਨਹੀਂ ਯਾਰ ਕੈਨਲ ਦਾ ਕੰਮ ਛੱਡ ਦੇ, ਆਪਣੇ ਵੱਸ ਦਾ ਨਹੀਂ।
ਹਾਂਜੀ।
ਮਤਲਬ ਮੈਂ ਟੁੱਟਿਆ ਵੀ ਆ, ਪਰ ਪਤਾ ਨਹੀਂ ਕਿਵੇਂ ਪਰਮਾਤਮਾ ਮੈਨੂੰ ਫਿਰ ਤਾਕਤ ਦਿੰਦਾ ਸੀ ਨਹੀਂ ਯਾਰ ਵੀ ਲੱਗ।
ਅੱਛਾ, ਤੁਸੀਂ ਕੈਨਲ ਬੰਦ ਵੀ ਕਰਨ ਤੇ
ਛੇ ਹਾਂ ਛੇ ਸਾਲ ਦੇ ਵਿੱਚ ਵਿੱਚ ਮੈਂ ਮਤਲਬ ਦੋ ਵਾਰ ਸੋਚਿਆ ਵੀ ਛੱਡ ਯਾਰ ਵੀ ਕੁਛ ਨਹੀਂ, ਹਾਂ ਵੀ ਇਹ ਕੁਛ ਨਹੀਂ ਯਾਰ ਵੀ ਕੋਈ, ਪਰ ਹੁਣ ਜਾਣੀ ਇੰਨਾ ਸਵਾਦ ਆਉਂਦਾ ਜਦੋਂ ਹਰ ਵਾਰ ਨਵਾਂ ਕਲਰ ਪ੍ਰੋਡਿਊਸ ਹੁੰਦਾ, ਹਰ ਵਾਰ ਕੋਈ ਮਤਲਬ ਜਿੱਦਾਂ ਤੁਹਾਡੇ ਵਰਗੇ ਭਰਾ ਆਉਂਦੇ ਆ ਜਾਂ ਕੋਈ, ਹਾਂਜੀ, ਜਾਂ ਮਤਲਬ ਬਰੀਡਰ ਵੀ ਗੱਲ ਕਰਦੇ ਆ ਯਾਰ ਵੀ ਹਾਂ, ਅਤੇ ਉਹ ਚੀਜ਼ ਨਾਲ ਚੰਗਾ ਲੱਗਦਾ।
Dog- dog ਦਾ ਕੰਮ ਹੀ ਛੱਡ ਦੇਣਾ। ਵਾਹ ਵਾਹ ਮਿਲਦੀ ਆ ਨਾ ਥੋੜੀ ਜਿਹੀ।
ਅਤੇ ਬਾਕੀ ਮੈਂ ਯਾਰ ਇਹ ਵੀ ਗੱਲ ਆ ਮੈਨੂੰ ਮਤਲਬ ਜਿੱਦਾਂ ਇਸ ਲਾਈਨ ਦੇ ਵਧੀਆ ਬਰੀਡਰ ਨੇ ਬਹੁਤ, ਮੈਂ ਮਤਲਬ ਜੇ ਨਾਂ ਲਾਊਂਗਾ ਬਹੁਤ ਦੇ ਮੈਂ ਭੁੱਲ ਵੀ ਜਾਊਂਗਾ, ਪਰ ਉਹਦੇ ਨਾਲ ਗੁੱਸਾ ਨਾ ਕਰਨ ਕੋਈ ਵੀ। ਜਿੱਦਾਂ ਇਸ ਲਾਈਨ 'ਚ ਵਧੀਆ ਬਰੀਡਰ ਵੀ ਨੇ, ਜਿਵੇਂ ਪੁਨੀਤ ਚੱਢਾ ਹੋ ਗਿਆ, ਤਲਵਿੰਦਰ ਭੰਗੂ ਹੋ ਗਿਆ, ਮਤਲਬ ਜਾਂ ਹੋਰ ਮਤਲਬ ਜਿ ਜਿੰਨੇ ਵੀ ਫਰੈਂਚ ਦੇ ਬਰੀਡਰ ਨੇ ਜਿਨ੍ਹਾਂ 'ਚ ਮਤਲਬ ਜਿ ਜਿਨ੍ਹਾਂ ਨੇ ਇਸ ਚੀਜ਼ ਨੂੰ ਇਹ ਲੈਵਲ ਤੱਕ ਲੈ ਕੇ ਆਂਦਾ ਤੋ ਹਾਂਜੀ, ਜਾਂ ਆਪਾਂ ਮਤਲਬ ਜਿੱਦਾਂ ਬਟਾਲੇ ਦਾ ਮੁੰਡਾ ਇੱਕ ਸੰਦੀਪ ਸੰਧੂ, ਉਹਦੀ ਬਰੀਡਿੰਗ ਬਹੁਤ ਅੱਛੀ ਆ।
ਜੀਂਦੇ ਰੱਖਿਆ ਆ Franch bulldog ਨੂੰ, ਬਿਲਕੁਲ, ਹਾਂਜੀ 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 ਹਾਂਜੀ
ਅਤੇ ਪਵਨ ਜਾਦਵ ਆ ਦਿੱਲੀ ਤੋਂ, ਮਤਲਬ ਇੱਦਾਂ ਹੀ ਬਹੁਤ ਸੈਂਕੜੇ ਹੀ ਮਤਲਬ ਬੰਦੇ ਆ, ਹਾਂ, ਜਾਂ ਸਾਊਥ ਦੇ ਆ ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਨਹੀਂ ਜਾਣਦਾ।
ਹਾਂਜੀ। ਬਰੀਡਰ ਹੋ ਗਏ ਜਿਨ੍ਹਾਂ ਨੇ, ਹਾਂਜੀ।
ਜਿ ਜਿੱਦਾਂ ਹੁਣ ਪ੍ਰਿੰਸ ਸਾ ਸਾਨ ਵਰਗੇ ਬਰੀਡਰ ਹੋ ਗਏ ਜਾਂ ਹੋਰ ਵੀ ਮਤਲਬ ਜਿਹੜੇ ਨਵੇਂ ਬਰੀਡਿੰਗ, ਸ਼ਾਇਦ ਉਹ ਪੁਰਾਣੇ ਵੀ ਹੋਣ, ਮਤਲਬ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ ਗਾ। ਮਤਲਬ ਸਾਰੇ ਬਰੀਡਰਾਂ ਦਾ ਮੈਨੂੰ ਮਤਲਬ ਮੈਂ ਰਿਗਾਰਡ ਕਰਦਾ ਜਿਨ੍ਹਾਂ ਨੇ ਮਤਲਬ ਉਸ ਵੇਲੇ ਪਹਿਲਾਂ ਵੱਡੀਆਂ ਵੱਡੇ ਵੱਡੇ ਹੁੰਦੇ ਸੀ Franch bulldog, ਤੇ ਆਹ ਲੈਵਲ ਤੱਕ ਮਤਲਬ ਲੈ ਕੇ ਆਏ ਨੇ ਬਰੀਡਿੰਗ ਨੂੰ, ਚਾਹੇ ਉਹ ਨਾਰ ਨਹੀਂ ਮਾਈਕਰੋ ਸਾਈਜ਼ ਨਹੀਂ, ਉਹ ਸਟੈਂਡਰਡ ਸਾਈਜ਼ ਦੀ ਕਰਦੇ ਆ।
ਹੂੰ ਬਿਲਕੁਲ, ਉਹਨੂੰ ਮਤਲਬ ਕਹਿੰਦਾ ਮਾਈਕਰੋ ਸਾਈਜ਼ ਕਰ ਦਿੱਤੇ ਆ।
ਚਲੋ ਆਪਣੀ ਤਾਂ ਲਾਈਨ ਹੀ ਅਲੱਗ ਆ, ਪਰ ਉਹ ਮਤਲਬ ਮੈਂ ਉਹਨਾਂ ਦਾ ਵੀ ਬਹੁਤ ਮਤਲਬ ਸਾਰੇ ਬਰੀਡਰ ਦਾ ਮੈਂ ਪੂਰਾ ਰਿਗਾਰਡ ਕਰਦਾ, ਇਕੱਲਾ ਇਸ ਲਾਈਨ ਦੇ ਨਹੀਂ, ਜਿੱਦਾਂ ਜਰਮਨ ਸ਼ੈਫਰਡ ਦੇ ਹੋ ਗਏ ਕਿੰਨੇ, ਮਤਲਬ ਸਭ ਤੋਂ ਵਧੀਆ ਜਦੋਂ ਮੈਂ ਜਾਂਦਾ ਹੁੰਦਾ ਕਿਤੇ ਗਰਾਊਂਡ 'ਚ ਦੇਖਦਾ, ਮੈਨੂੰ ਜਰਮਨ ਸ਼ੈਫਰਡ ਵਾਲੇ ਬਹੁਤ, ਉਹਨਾਂ ਜਿੰਨੀ ਮਿਹਨਤ ਕੌਣ ਕਰ ਲੂਗਾ ਜੀ,
ਬਿਲਕੁਲ, ਅਲੱਗ ਆ। ਬਿਲਕੁਲ, ਕਿੰਨਾ ਭੱਜਣਾ ਪੈਂਦਾ, ਜਿੰਨਾ ਜਿੰਨਾ ਜ਼ੋਰ ਵਿੱਚ ਜਿੰਨਾ ਜ਼ੋਰ ਰਿੰਗ ਦੇ ਵਿੱਚ ਉਹ ਬੰਦੇ ਦਾ ਸ਼ੈਫੜ ਲੈ ਕੇ ਭੱਜਣ ਨੂੰ ਲੱਗਦਾ, ਉਨਾ ਜ਼ੋਰ ਇੱਕ ਬਾਹਰ ਵਾਜਾ ਮਾਰਨ ਵਾਲੇ ਦਾ ਵੀ ਲੱਗਦਾ ਉਹ ਤੋਂ।
ਕਿੰਨਾ ਭੱਜਣਾ ਕਿੱਥੇ ਕਿਹੜੇ ਹਾਂ ਕਿਹੜੇ ਲੈਵਲ। ਹਾਂ, ਉੱਦਾਂ ਹੀ ਮੈਨੂੰ ਘੋੜਿਆਂ ਵਾਲੇ ਬਰੀਡਰ ਉਹਨਾਂ ਦੇ ਤਾਂ ਮਤਲਬ ਆਪਣੇ ਤਾਂ ਫਿਰ ਆਪਾਂ ਛੇ ਸਾਲ 'ਚ ਇਹ ਕੁਛ ਕੱਢ ਲਿਆ ਕਹਿ ਸਕਦੇ ਹਾਂ, ਉਹਨਾਂ ਦੀਆਂ ਤਾਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਲੱਗ ਗਈਆਂ।
ਲੱਗ ਗਈਆਂ, ਬਿਲਕੁਲ
ਮਤਲਬ ਫਿਰ ਉਹਨਾਂ ਚੀਜ਼ਾਂ ਨੇ ਮੇਰਾ ਮਤਲਬ ਮਨ ਨਹੀਂ ਡੋਲਣ ਦਿੱਤਾ ਵੀ ਲੱਗਿਆ ਰਹਿ ਯਾਰ, ਐਂ ਥੋੜ੍ਹੀ ਹੁੰਦੀ ਆ ਬਰੀਡਿੰਗ। ਅਤੇ ਪਰ ਹੁਣ ਚਲੋ ਠੀਕ ਆ ਪਰਮਾਤਮਾ ਦੀ।
ਬਿਲਕੁਲ। ਮਤਲਬ ਇੱਕ ਕਿਤੇ ਨਾ ਕਿਤੇ ਬਸ ਆਪਣੇ ਆਪ ਨੂੰ ਆਪੇ ਮੋਟੀਵੇਟ ਕਰਦੇ ਰਹੇ ਵੀ ਨਹੀਂ, ਆਪਾਂ ਨਹੀਂ ਹਟਣਾ ਇਸ ਕੰਮ ਤੋਂ,
ਹਾਂ, ਆਪ ਨਹੀਂ ਹੁੰਦੇ ਕਹਿ ਸਕਦੇ, ਮੈਂ ਬਾਹਲੀ ਗੱਲ ਮੈਂ ਇਹ ਨਹੀਂ ਕਹਿੰਦਾ ਹੁੰਦਾ ਵੀ ਮੈਂ ਆਪਾਂ ਖੁਦ ਕਰ ਲਈ, ਇਹ ਪਰਮਾਤਮਾ ਬਲ ਬਖਸ਼ਦਾ ਮੈਨੂੰ।
ਦੇਖ ਦੇਖ ਕੇ। ਬਿਲਕੁਲ।
ਖੈਰ ਉਹਦੇ 'ਤੇ ਬਹੁਤ ਜ਼ਿਆਦਾ ਭਰੋਸਾ। ਮੈਂ ਜ਼ਿੰਦਗੀ 'ਚ ਮੇਰੇ ਨਾਲ ਬੜੀਆਂ ਟ੍ਰੈਜਡੀ ਹੋਈਆਂ ਨੇ, ਮੈਂ ਬਹੁਤ ਤਕੜਾ ਐਡਿਕਟ ਸੀਗਾ।
ਹਾਂਜੀ, ਮੈਨੂੰ
ਮਤਲਬ ਮੈਂ ਆਪਦੀ ਲਾਈਫ 'ਚ ਮੈਂ ਸਿੱਧੀ ਆਪਾਂ ਸਾਫ਼ ਹੀ ਗੱਲ ਕਰ ਲੈਂਦੇ ਹਾਂ, ਇਹ ਚੀਜ਼ਾਂ ਮੈਨੂੰ ਉਹ ਕਰਦੀਆਂ ਨੇ, ਮੇਰਾ ਕਿਸੇ ਧਿਆਨ ਨਹੀਂ ਉਹ ਹੁੰਦਾ ਜਾਂ ਮਤਲਬ ਇਹਨਾਂ 'ਚ ਮੈਂ ਉਹ ਕਰਦਾ।
ਮਤਲਬ ਇਹ ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਤੁਹਾਡੀ ਨਸ਼ੇ ਦੀ ਐਡਿਕਸ਼ਨ ਹਟਾਤੀ ਇਹਨਾਂ ਨੇ।
ਨਹੀਂ, ਉਹ ਮਤਲਬ ਪਹਿਲਾਂ ਹੀ ਮੈਂ ਛੱਡ ਗਿਆ ਸੀ, ਖੈਰ ਉਹ ਨਹੀਂ, ਉਹ ਤਾਂ ਮੈਂ ਕੋਈ ਚਲੋ ਕਲਾਸਾਂ ਲਈਆਂ ਜਾਂ ਕੁਛ ਕਰਿਆ ਉੱਕਣ ਹੋ ਗਿਆ, ਪਰ ਉਦੋਂ ਬਾਅਦ ਮੇਰਾ ਖਾਲੀਪਣ ਭਰਨ ਲਈ ਜਿਵੇਂ ਮੈਂ ਉਹਨਾਂ ਬੰਦਿਆਂ 'ਚ ਨਹੀਂ ਜਾ ਸਕਦਾ ਸੀ ਆਪਦੇ ਯਾਰ ਦੋਸਤਾਂ 'ਚ, ਜਾਂ ਉਹ ਟੀ ਚੀਜ਼ ਨੂੰ ਪੂਰਨ ਲਈ ਜਾਣੀ ਇਹਨਾਂ 'ਚ ਮੇਰਾ ਮੈਂ ਇਨਵੋਲਵ ਹੋ ਗਿਆ ਅਤੇ ਮੇਰਾ ਧਿਆਨ ਦੁਬਾਰਾ ਨਹੀਂ।
ਬਿਲਕੁਲ। ਹੂੰ
ਅਕਸਰ ਉਹ ਚੀਜ਼ 'ਚ ਐਂ ਹੁੰਦਾ ਵੀ ਇੱਕ ਵਾਰ ਛੱਡ ਜਾਂਦਾ ਹੁੰਦਾ, ਫਿਰ ਲੱਗ ਜਾਂਦਾ, ਮਤਲਬ ਉਹ ਚੀਜ਼ ਕਿਉਂਕਿ ਵਿਹਲਾਪਣ ਹਾਂ ਮੈਨੂੰ ਇੰਨਾ ਬਿਜ਼ੀ ਕਰਤਾ ਵੀ।
ਇਹ ਇਸ ਚੀਜ਼ ਨੇ ਇੰਨਾ ਬਿਜ਼ੀ ਕਰ ਦਿੱਤਾ ਤੁਹਾਨੂੰ। ਬਿਲਕੁਲ, ਵੀ ਉਧਰ ਦਿਮਾਗ ਹੀ ਨਹੀਂ ਦੁਬਾਰਾ ਚੱਲਿਆ। ਕਿਤੇ ਨਾ ਕਿਤੇ ਆਪਾਂ ਇਹ ਕਹਿ ਨਹੀਂ ਸਕਦੇ ਵੀ ਆਪਾਂ ਨੌ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ ਜਾਂ ਜਿਹੜੇ ਗਲਤ ਰਸਤਿਆਂ 'ਤੇ ਪਏ ਆ, ਉਹਨਾਂ ਨੂੰ ਇਹ ਕੰਮ ਕਰਨਾ ਸ਼ੁਰੂ ਕਰਨਾ ਚਾਹੀਦਾ, ਕਿਉਂਕਿ ਜਿੰਨੇ ਜਾਨਵਰ, ਜਿਹੜਾ ਬੰਦਾ ਜਾਨਵਰ ਬੇਜ਼ੁਬਾਨ ਰੱਖਦਾ, ਚਾਹੇ ਉਹ ਕੁੱਤਾ, ਘੋੜਾ, ਬਲਦ, ਕੋਈ ਵੀ ਰੱਖਦਾ ਹੈ, ਇਹ ਆਪਾਂ ਨੂੰ ਇਹ ਨਹੀਂ ਲੱਗਦਾ ਹੈਗਾ ਕਿ ਉਹ ਕਦੇ ਵੀ ਨਸ਼ੇ ਵੱਲ ਨੂੰ ਦੇਖਦਾ ਵੀ ਨਹੀਂ ਹੈਗਾ, ਕਿਉਂਕਿ ਉਹਦਾ ਟਾਈਮ ਹੀ ਨਹੀਂ ਉਹਦੇ ਕੋਲ ਬੰਦੇ ਕੋਲ ਹੁੰਦਾ, ਉਹ ਆਪਣੇ ਸ਼ੌਂਕ ਨੂੰ ਪੂਰਨ ਲਈ ਇੰਨਾ ਕੁ ਬਿਜ਼ੀ ਰਹਿੰਦਾ, ਉਹਦੇ ਕੋਲ ਟਾਈਮ ਨਹੀਂ ਹੁੰਦਾ ਤੇ ਉਹ ਨਸ਼ਾ ਛੱਡ ਸਕਦਾ ਹੈ।
ਬਿਲਕੁਲ। ਮੈਂ ਹੁਣ ਆ ਇਹ ਇਹ ਬਹੁਤ ਵੱਡਾ ਇਹਦੇ 'ਚ ਉਹ ਆ, ਤੁਸੀਂ ਇੱਕ ਦੇਖੋ ਸਭ ਤੋਂ ਵੱਡੀ ਗੱਲ ਜਦੋਂ ਮੈਂ ਆਪਦੀ ਲਾਈਫ ਦਾ ਦੱਸਦਾ ਵੀ ਮੈਂ ਚਲੋ ਕਰਨ ਲੱਗ ਗਿਆ ਸੀ ਜਾਂ ਕੁਛ ਵੀ, ਤਾਂ ਜਿਹੜਾ ਬੰਦਾ ਨਸ਼ਾ ਕਰਨ ਲੱਗੂ ਸਭ ਤੋਂ ਪਹਿਲਾਂ ਉਹ ਘਰੋਂ ਬਾਹਰ ਰਹਿਣ ਲੱਗੂ, ਚੋਰੀ ਚੋਰੀ ਕਰੂ ਘਰਦਿਆਂ ਤੋਂ।
ਹੂੰ ਬਿਲਕੁਲ।
ਜਿਹਨੇ ਜਾਨਵਰ ਰੱਖਿਆ ਹੋਇਆ, ਚਾਹੇ ਉਹ ਡਾਇਰੀ ਦਾ ਕੰਮ ਹੀ ਕਰਦਾ, ਚਾਹੇ ਕੁਛ ਕਿਸੇ ਵੀ ਚੀਜ਼ ਦਾ ਕਰਦਾ, ਚਾਹੇ ਹਾਂ ਜਾਂ ਕੋਈ ਉਹਦੇ ਲਈ, ਬਾਹਰ ਨਹੀਂ ਬੰਦਾ ਰਹਿ ਸਕਦਾ, ਉਹ ਆਥਣੇ ਮੁੜ ਕੇ ਘਰੇ ਆਉਣਾ ਹੀ ਪੈਣਾ।
ਹਾਂ, ਸ਼ੌਂਕ ਲਈ ਕਰਦਾ ਵਾ, ਉਹਨੂੰ ਆਉਣਾ ਹੀ ਪੈਂਦਾ।
ਅਤੇ ਉਹ ਚੀਜ਼ ਮਤਲਬ ਜਦੋਂ ਮਾਪਿਆਂ ਦੀ ਨਿਗਾਹ 'ਚ ਰਹਿੰਦਾ ਕੋਈ ਵੀ ਬੱਚਾ ਤਾਂ ਉਹ ਆ।
ਹੂੰ
ਮੈਂ ਮਤਲਬ ਮੇਰੀ ਲਾਈਫ 'ਚ ਇਹ ਕੁਛ ਹੋਇਆ, ਮੈਂ ਬਾਹਰ ਮਤਲਬ ਰਹਿਣਾ, ਜਾਂ ਜਦੋਂ ਮੈਂ ਚੋਰੀ ਚੋਰੀ ਵੀ ਚੱਲ ਛੱਡ ਯਾਰ ਅੱਜ ਕਿਹੜਾ ਘਰੇ ਜਾਣਾ, ਅੱਜ ਪੀ ਲਓ।
ਪੀ ਲਓ, ਬਿਲਕੁਲ।
ਮਤਲਬ ਉਹ ਚੀਜ਼ਾਂ ਜੇ ਮਤਲਬ ਹੁਣ ਮੈਂ ਬਾਹਰ ਨਹੀਂ ਰਹਿ ਸਕਦਾ, ਮੈਨੂੰ ਚਾਹੇ ਮੈਂ ਕਿੱਥੇ ਵੀ ਗਿਆ ਹੋਵਾਂ, ਮੈਨੂੰ ਪਤਾ ਵੀ ਬੰਦਿਆਂ ਮੁੰਡਿਆਂ ਨੇ ਵੀ ਸਾਂਭ ਲੈਣਾ ਸਾਰਾ ਕੁਛ, ਪਰ ਮੈਂ ਫਿਰ ਵੀ ਆਉਣਾ
ਹੂੰ ਕਿਉਂਕਿ ਹੁਣ ਪਿਆਰ ਬਹੁਤ ਪੈ ਗਿਆ ਤੁਹਾਡਾ ਇਹਨਾਂ ਨੂੰ।
ਅਤੇ ਮੈਂ ਆ ਕੇ ਪੁੱਛਣਾ ਵੀ ਹਾਂ ਬਈ, ਚਾਹੇ ਮੈਂ ਕੁਛ ਨਾ ਕਰਾਂ, ਮੈਂ ਇਹ ਪੁੱਛਣਾ ਕਿ ਸਭ ਤੋਂ ਪਹਿਲਾਂ ਵੀ ਕਿਸੇ ਨੂੰ ਕੋਈ ਡਾਇਰੀਆ ਦੀ ਪ੍ਰੋਬਲਮ ਜਾਂ ਕੋਈ ਸੁਸਤ ਜਾਨਵਰ ਤਾਂ ਨਹੀਂ ਗਾ, ਵੀ ਵੀ ਹਾਂ ਸਭ ਨੇ ਖਾ ਲਿਆ, ਵੀ ਮਤਲਬ ਉਹ ਚੀਜ਼ ਪੁੱਛਣੀ ਹੈ ਪੁੱਛਣੀ ਹੈ
ਖਾਣਾ ਸਭ ਨੇ ਖਾਧਾ, ਬਿਲਕੁਲ। ਫਿਰ ਆਪ ਵੀ ਜਾ ਕੇ ਇੱਕ ਵਾਰ ਗੇੜਾ ਮਾਰਨ ਦਾ ਦਿਲ ਕਰਦਾ ਹੀ ਕਰਦਾ ਬੰਦੇ ਦਾ ਵੀ ਸਭ ਨੂੰ ਦੇਖੀਏ ਹਨਾ ਕਿ ਕਿੱਦਾਂ ਆ।
ਬਸ ਉਹ ਚੀਜ਼। ਹਾਂ,
ਹੁਣ ਮੈਂ ਵੀ ਰੱਖੇ ਹੋਏ ਆ, ਮੈਂ ਇੱਥੋਂ ਵੀ ਜਾਊਂਗਾ ਕੋਈ ਵੀਡੀਓ ਬਣਾ ਕੇ, ਕਈ ਵਾਰ ਘੋੜਿਆਂ ਦੀ ਵੀਡੀਓ ਬਣਾਉਂਦੇ ਨੇ, ਆਪਾਂ ਨੂੰ ਰਾਤ ਪੈ ਜਾਂਦੀ ਆ, ਕਾਫੀ ਟਾਈਮ ਲੱਗ ਜਾਂਦਾ। ਜਾ ਕੇ ਇੱਕ ਵਾਰ ਜਿੰਨੀ ਦੇਰ ਤੱਕ ਉਹਨਾਂ ਨੂੰ ਮਿਲਦੇ ਨਹੀਂ ਨਾ ਜਾਨਵਰਾਂ ਨੂੰ, ਆਪਣੇ ਉਹ ਡੌਗਸ ਨੂੰ, ਉਨੀ ਦੇਰ ਦਿਲ ਨਹੀਂ ਲੱਗਦਾ ਬੰਦੇ ਦਾ। ਇਹ ਗੱਲ ਵਾਕਿਆ ਸਹੀ ਆ, ਬੰਦਾ ਨਹੀਂ ਰਹਿ ਸਕਦਾ ਬਾਹਰ।
ਇਹ ਇੱਕ ਇਹ ਬਹੁਤ ਵੱਡੇ ਸਟ੍ਰੈਸ ਬੂਸਟਰ ਆ। ਮੈਂ ਨਾ ਆਪਦੀ ਲਾਈਫ 'ਚ ਨੋਟ ਕਰਿਆ, ਇੱਕ ਵਾਰ ਨਾ ਮੈਂ ਆਪਦੇ ਬੇਟੇ ਨੂੰ ਘੂਰਤਾ ਖਾਸਾ, ਛੋਟਾ ਸੀ, ਅਤੇ ਉਹ ਬਾਹਰ ਨਾ ਉਦੋਂ ਮੇਰੇ ਕੋਲ ਇੱਕ ਫੀਮੇਲ ਰੱਖੀ ਹੁੰਦੀ ਸੀਗੀ, ਸੱਤ ਕੁ ਸਾਲ ਦੀ ਗੱਲ ਆ।
ਅੱਛਾ ਜੀ। ਹਾਂਜੀ ਹਾਂਜੀ।
ਆ ਕੇ ਉਹਦੇ ਨਾਲ ਆ ਆਹੀ ਆ ਥੰਮਲੇ ਕੋਲੇ ਆ ਕੇ ਬਹਿ ਕੇ ਉਹਦੇ ਨਾਲ ਉਹਨੂੰ ਕੁੱਛੜ ਜਿਹੀ 'ਚ ਲੈ ਕੇ ਗੱਲਾਂ ਗੁੱਲਾਂ ਮਾਰਨ ਲੱਗ ਗਿਆ ਐਂ ਕਰਕੇ। ਮਤਲਬ ਮੈਂ ਦੇਖਿਆ ਯਾਰ ਦੋ ਮਿੰਟ ਬਾਅਦ ਨੋਰਮਲ ਹੋ ਗਿਆ।
ਹੂੰ
ਨਹੀਂ ਆਪਾਂ ਕਈ ਵਾਰ ਬਹੁਤ ਉਲਝ ਜਾਂਦੇ ਹਾਂ ਗੱਲ 'ਚ, ਆਪਾਂ ਨੂੰ ਕੋਈ ਕੁਛ ਕਹਿ ਦੇਵੇ, ਆਪਾਂ ਕਈ ਕਈ ਘੰਟੇ, ਕਈ ਕਈ ਵਾਰ ਕਈ ਕਈ ਦਿਨ ਵੀ ਉਹ ਗੱਲ ਆਪਣੇ ਦਿਮਾਗ 'ਚ ਫਸੀ ਰਹਿੰਦੀ ਆ ਵੀ ਯਾਰ ਇਹ ਕਿੱਦਾਂ ਵੀ ਐਂ।
ਦਿਮਾਗ 'ਚ ਫਸੀ ਰਹਿ।
ਮਤਲਬ ਇਹ ਚੀਜ਼ ਬੜੀ ਮੈਂ ਦੇਖੀ। ਇੱਕ ਹੋਰ ਮੇਰੇ ਕੋਲ ਆਇਆ ਸੀਗਾ, ਕੋਈ ਪੱਪ ਲੈ ਗਿਆ ਸੀ, ਉਹ ਮੈਨੂੰ ਦੱਸਦਾ ਸੀ, ਕਹਿੰਦਾ ਮੇਰੀ ਯਾਰ ਵੀ ਦਾਦੀ ਠੀਕ ਹੋ ਗਈ, ਵੀ ਉਹ ਡਿਪਰੈਸ਼ਨ ਸੀ।
ਹੂੰ
ਮੈਂ ਕਿਹਾ ਵੀ ਕਿਵੇਂ? ਕਹਿੰਦਾ ਹੁਣ ਉਹਨੂੰ ਇਹੀ ਫਿਕਰ ਲੱਗਿਆ ਰਹਿੰਦਾ ਵੀ ਉਹ ਬੱਚੇ ਦਾ ਨਾਂ ਪਤਾ ਨਹੀਂ ਕੀ ਦੱਸਦੇ ਸੀ, ਉਹਨੇ ਪੱਪ ਦਾ ਕੀ ਰੱਖਿਆ ਸੀ, ਵੀ ਇਹਨੇ ਰੋਟੀ ਖਾਣੀ ਆ, ਇਹਨੂੰ ਹੁਣ ਆ ਇੰਨੇ ਵਜੇ ਆ ਦਵਾਈ ਦੇਣੀ ਆ ਉਹਨੂੰ ਇੰਨੇ ਵਜੇ।
ਹੂੰ
ਮਤਲਬ ਬਜ਼ੁਰਗ ਉਹਦੇ ਚੋਂ ਨਿਕਲ ਗਿਆ ਸਟ੍ਰੈਸ ਚੋਂ, ਕਿਉਂਕਿ ਉਹਦਾ ਸਾਰਾ ਫੋਕਸ ਉਹਦੇ 'ਤੇ ਹੋ ਗਿਆ ਬੱਚੇ 'ਤੇ, ਵੀ ਇਹਨੇ ਇੰਨੇ ਵਜੇ ਆਹ ਖਾਣਾ, ਇੰਨੇ ਵਜੇ ਆਹ ਪਾਉਣਾ, ਇਹਨੂੰ ਇੰਨੇ ਵਜੇ ਆਹ ਪਾਉਣਾ।
ਸਟ੍ਰੈਸ ਵਿੱਚ।
ਕਿਉਂਕਿ ਬਜ਼ੁਰਗ ਅੱਜ ਕੱਲ੍ਹ ਫੈਮਲੀਆਂ ਛੋਟੀਆਂ ਨੇ, ਸਾਰੇ ਇਕੱਲੇ ਇਕੱਲੇ ਰਹਿ ਜਾਂਦੇ ਆ।
ਹੂੰ
ਮਤਲਬ ਹਰ ਚੀਜ਼ ਲਈ ਜੇ ਆਪਾਂ ਕਹੀਏ ਨੇ ਜ਼ਿਆਦਾ ਗੱਲ ਤਾਂ ਇਹ ਕਰ ਸਕਦੇ ਹਾਂ ਵੀ ਨੇਚਰ ਦੇ ਨੇੜੇ ਰਹਿੰਦੇ ਹਾਂ।
ਹੂੰ ਕੁਦਰਤ ਦੀ ਚੀਜ਼ ਆ।
ਹਾਂ, ਤਾਂ ਉਹ ਆ ਜਾਂ ਕਈ ਬਜ਼ੁਰਗ ਮੈਂ ਇਹ ਦੇਖਿਆ, ਚਲੋ ਉਹ ਪੱਪ ਨਹੀਂ ਰੱਖੇ ਹੋਏ, ਉਹਨਾਂ ਦਾ ਗਾਰਡਨਿੰਗ 'ਚ ਆਪਦਾ ਬਹੁਤ ਵਧੀਆ ਟਾਈਮ ਮਤਲਬ ਪਾਸ ਕਰ ਲੈਂਦੇ ਆ।
ਹਾਂਜੀ, ਬੂਟੇ ਲਾ ਲੈ, ਗੁੱਡ ਲੈ, ਗੁੱਡ ਗੁੱਡ
ਆਪਾਂ ਇਕੱਲੀ ਹਾਂ ਵੀ ਜਿਹੜੀ ਚੀਜ਼ ਵੀ ਕੁਦਰਤ ਦੇ ਨੇੜੇ ਆ, ਇਹ ਵੀ ਕੁਦਰਤੀ ਨੇ ਜੀਵ, ਇਹ ਕਿਹੜਾ ਪਰਮਾਤਮਾ ਦੀਆਂ ਇਹ ਵੀ ਦੇਣਾ ਨੇ, ਅਤੇ ਮਤਲਬ ਉਹ ਉਸ ਚੀਜ਼ 'ਚ ਖੁਸ਼ ਰਹਿੰਦੇ ਆ।
ਦੇਣਾ ਆ, ਬਿਲਕੁਲ। ਜੇ ਇਹ ਤੁਹਾਨੂੰ ਮਤਲਬ ਇਹ ਵੀ ਆਪਾਂ ਕਹਿ ਸਕਦੇ ਹਾਂ ਵੀ ਅੱਜ ਕੱਲ੍ਹ ਜਿਹੜੀ ਸਟ੍ਰੈਸ ਵਾਲੀ ਲਾਈਫ ਆ, ਹਰ ਬੰਦੇ ਨੂੰ ਇੱਕ ਡੌਗ ਜ਼ਰੂਰ ਰੱਖਣਾ ਚਾਹੀਦਾ, ਜਿਹੜੀ ਮਰਜ਼ੀ ਬਰੀਡ ਦਾ ਰੱਖਣ, ਇਹ ਜ਼ਰੂਰੀ ਹੈ।
ਬਿਲਕੁਲ ਜੀ, ਬ ਬਿਲਕੁਲ। ਮੇਰੇ ਕੋਲ ਨਾ ਜਿੱਦਾਂ ਮੇਰੇ ਕਈ ਕਲਾਇੰਟ ਬਾਹਰ ਦੇ ਹੁੰਦੇ ਆ, ਜਿਵੇਂ ਉਹ ਮਲਟੀਨੈਸ਼ਨਲ ਕੰਪਨੀਆਂ 'ਚ ਕੰਮ ਕਰਦੇ ਆ, ਜਿੱਦਾਂ ਸੋਫਟਵੇਅਰ ਮੇਰੇ ਤੋਂ ਦਿੱਲੀ ਲੈ ਕੇ ਗਏ ਸੀ ਬੱਚਾ।
ਹਾਂਜੀ
ਉਹ ਮਤਲਬ ਆਪਣੇ ਵੀ ਹੁਣ ਜਿੱਦਾਂ ਅਬਰੋਡ 'ਚ ਕੋਈ ਕਿਸੇ ਦੀ ਜੋਬ ਆ, ਨਾਈਟ ਦੀ ਸ਼ਿਫਟ ਆ, ਕਿਸੇ ਦੀ ਦਿਨ ਦੀ ਸ਼ਿਫਟ ਆ, ਮਤਲਬ ਉਹ ਦੋਨੇ ਮੀਆਂ ਬੀਬੀ ਰਹੇ ਸੀ, ਇੱਕ ਬੱਚਾ ਸੀ ਉਹਨਾਂ ਦਾ ਘਰੇ।
ਹਾਂਜੀ
ਉਹ ਕਹਿੰਦੇ ਵੀ ਸਾਨੂੰ ਸਿਰਫ ਇਸ ਗੱਲ ਲਈ ਵੀ ਉਹ ਬੱਚੇ ਦਾ ਟਾਈਮ ਪਾਸ ਕਰਨ ਲਈ ਬੱਚਾ ਚਾਹੀਦਾ, ਵੀ ਹਰ ਵੇਲੇ ਜਿਹੜਾ ਉਹ ਬੱਚਾ ਮਤਲਬ ਇਕੱਲਾ ਫੀਲ ਨਾ ਕਰੇ, ਵੀ ਮੈਂ ਵੀ ਚਲੇ ਜਾਂਦੀ ਹਾਂ ਤਾਂ ਜੋਬ 'ਤੇ ਅਤੇ ਮੇਰਾ ਹਸਬੈਂਡ ਆ ਜਾਂਦੇ ਆ, ਅਤੇ ਜਦੋਂ ਉਹ ਆ ਵੀ ਬੱਚੇ ਸਾਡੇ ਕੋਲੋਂ ਪ੍ਰੋਪਰ ਟਾਈਮ ਨਹੀਂ ਦਿੰਦਾ, ਘੱਟੋ ਘੱਟ ਉਹਦੇ ਨਾਲ ਖੇਲਣ ਵਾਲਾ ਕੋਈ ਤਾਂ ਕੋਈ ਹੈਗਾ ਨਾ।
ਹੂੰ ਹੂੰ ਹਾਂ।
ਮਤਲਬ ਇਹ ਚੀਜ਼ਾਂ ਵੀ
ਮਤਲਬ ਜੇ ਆਪਾਂ ਦੇਖਿਆ ਜਾਵੇ, ਆਪਾਂ ਭੱਜੇ ਤਾਂ ਹੈਗੇ ਆ ਪੈਸੇ ਦੀ ਦੌੜ ਦੇ ਵਿੱਚ, ਹੈ ਨਾ ਜੀ, ਪਰ ਅੱਗੇ ਪਿਛਲੇ ਜ਼ਮਾਨਿਆਂ 'ਚ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਨਹੀਂ ਸੀ ਹੁੰਦੀ। ਆਪਾਂ ਘਰਾਂ ਦੇ ਵਿੱਚ ਫੈਮਲੀਆਂ ਹੁੰਦੀਆਂ ਸੀ, ਜੁਆਇੰਟ ਫੈਮਲੀਆਂ ਹੁੰਦੀਆਂ ਸੀਗੀਆਂ, ਹੈ ਨਾ, ਕੋਈ ਚਾਚੇ ਤਾਏ ਆ ਗਏ ਜਾਂ ਕੋਈ, ਹੈ ਨਾ, ਘਰ ਦੇ ਬਜ਼ੁਰਗ ਆ ਗਏ। ਅੱਜ ਕੱਲ੍ਹ ਦੇਖ ਲਓ ਵੀ ਆਪਾਂ ਕਿਹੜੀਆਂ ਚੀਜ਼ਾਂ ਦਾ ਨਾਲ ਕਿਹੜੀਆਂ ਚੀ ਚੀਜ਼ਾਂ ਦੀ ਪੂਰਤੀ ਕਰ ਰਹੇ ਹਾਂ।
ਅਸਲ 'ਚ ਜਿੰਨੇ ਆਪਾਂ ਮਟੀਰੀਅਲਿਸਟਿਕ ਹੋ ਗਏ, ਉਨੇ ਆਪਾਂ ਡਿਪਰੈਸ਼ਨ 'ਚ ਹੋ ਗਏ। ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਜਮਾਂ ਡਿਪਰੈਸ਼ਨ ਨਹੀਂ ਜਾਂ ਉਹ ਨਹੀਂ, ਜਦੋਂ ਵੀ ਮੈਂ ਮਤਲਬ ਵਿਹਲਾ ਉਸ ਵੇਲੇ ਮੈਂ ਡਿਪਰੈਸਡ ਹੀ ਹਾਂ, ਕਿਉਂਕਿ ਉਸ ਵੇਲੇ ਮੇਰਾ ਫਾਲਤੂ ਦਾ ਦਿਮਾਗ ਚੱਲ ਰਿਹਾ, ਕੈਲਕੂਲੇਸ਼ਨ ਉੱਦਾਂ ਹੀ ਵੀ ਕਿਵੇਂ ਜੇ ਵੋ, ਮਤਲਬ ਹਾਂ ਫਰੀ।
ਹੂੰ ਬਸ ਫਰੀ ਦੀ ਟੈਨਸ਼ਨ ਲੈ ਲੈਣੀ।
ਉਹ ਉਹ ਇੱਕ ਮੈਂ ਇਹ ਇਹ ਕਹਿ ਸਕਦਾ ਵੀ ਉਹ ਜੇ ਸੌ ਪਰਸੈਂਟ ਡਿਪਰੈਸ ਨਹੀਂ ਤਾਂ ਇੱਕ ਦੋ ਪਰਸੈਂਟ ਤਾਂ ਹੋ ਰਹੇ ਆ ਨਾ, ਉਹ ਉੱਧਰ ਨੂੰ ਵੱਧ ਤਾਂ ਰਹੇ ਆ ਨਾ, ਓਵਰ ਥਿੰਕਿੰਗ ਕਰਕੇ ਜਾਂ ਕੁਛ ਵੀ।
ਬਿਨਾਂ ਗੱਲ ਤੋਂ, ਹਾਂਜੀ, ਸੋਚੀ ਜਾਣਾ।
ਉਹੀ ਅੱਗੇ ਕੀ ਹੁੰਦਾ ਸੀ, ਅੱਗੇ ਤੇ ਗਲੀਆਂ 'ਚ ਵੀ ਫਿਰਦੇ ਆਪਾਂ, ਗਲੀਆਂ 'ਚ ਕਤੂਰਿਆਂ ਨਾਲ ਖੇਡੀ ਜਾਣਾ, ਜਾਂ ਨਹੀਂ ਤਾਂ ਹਰ ਘਰ 'ਚ ਪਸ਼ੂ ਹੁੰਦੇ ਸੀ, ਹੈ ਨਾ, ਕੱਟਾ ਖੋਲ੍ਹ ਲਿਆ ਹੋਏ, ਆਹ ਕਰ ਲਿਆ ਹੋਏ, ਅਤੇ ਕੋਈ ਮੁਰਗੇ ਮੁਰਗੀਆਂ ਫਿਰਦੇ ਆ ਅਤੇ ਆਂਡੇ ਚੱਕ ਲਿਆ ਤਾਂ ਚੂਚੇ।
ਹੂੰ ਬਿਲਕੁਲ ਬਿਲਕੁਲ। ਬਲਦਾਂ ਨਾਲ ਖੇਤੀ ਹੁੰਦੀ ਸੀਗੀ ਤੇ ਸਾਰਾ ਸਾਰਾ ਦਿਨ ਨਿਕਲ ਜਾਂਦਾ ਸੀ। ਉਸੇ ਬਲਦ ਨੂੰ ਆ ਕੇ ਸ਼ਾਮ ਨੂੰ ਪੇੜਾ ਵੀ ਪਾਉਣਾ ਹੁੰਦਾ, ਪਤਾ ਸੀ ਸਵੇਰ ਨੂੰ ਇਹਨਾਂ ਬਹਾਈ ਹੋਣੀ ਹੈ।
ਅਤੇ ਆਪਾਂ ਕੁਦਰਤ ਦੇ ਨੇੜੇ ਸੀ ਨਾ, ਜਦੋਂ ਕੁਦਰਤ ਦੇ ਨੇੜੇ ਹੁੰਦੇ ਹਾਂ ਉਦੋਂ ਕੋਈ ਡਿਪਰੈਸ਼ਨ ਵਾਲੀ ਚੀਜ਼ ਹੀ ਨਹੀਂ ਗੀ।
ਕੁਦਰਤ ਦੇ ਨੇੜੇ। ਹੂੰ ਕੁਦਰਤ ਤੋਂ ਦੂਰ ਹੋ ਗਏ ਤਾਂ ਆਪਾਂ ਦਵਾਈਆਂ ਦੇ ਨੇੜੇ ਹੋ ਗਏ।
ਆਪਾਂ ਆਪਾਂ ਦਵਾਈਆਂ ਦੇ ਨੇੜੇ ਹੋ ਗਏ। ਹੁਣ ਮੈਨੂੰ ਲੁਧਿਆਣੇ ਜਾਣਾ ਪੈ ਜਾਵੇ, ਮੈਨੂੰ ਬਿਪਤਾ ਪੈ ਜਾਂਦੀ ਆ, ਮੈਂ ਜਾ ਕੇ ਰਾਜ਼ੀ ਨਹੀਂ।
ਹਾਂਜੀ
ਮੈਨੂੰ ਅੱਜ, ਹਾਲਾਂਕਿ ਮੇਰਾ ਇਹ ਪੇਂਡੂ ਸ਼ਹਿਰ ਸੀਗਾ, ਅੱਜ ਮੈਨੂੰ ਇਹ ਵੀ ਐਂ ਲੱਗਦਾ ਵੀ ਯਾਰ ਉਰੇ ਵੀ ਬਹੁਤ ਭੀੜ ਹੋ ਗਈ, ਵੀ ਮੈਂ ਕਿਤੇ ਉਰੋਂ ਥੋੜ੍ਹਾ ਜਿਹਾ ਮੂਵ ਕਰ ਜਾਂ ਯਾਰ, ਹੈ ਨਾ, ਵੀ ਹਾਂ ਜਿੱਥੇ ਕੋਈ ਹੋਵੇ ਨਾ, ਵੀ ਥੋੜ੍ਹਾ ਖੁੱਲ੍ਹੀ ਜਗ੍ਹਾ 'ਚ ਚਲੇ ਜਾਵਾਂ, ਹੈ ਨਾ, ਜਿੱਥੇ ਥੋੜ੍ਹਾ ਕੁਦਰਤ ਦੇ ਨੇੜੇ।
ਹਾਂਜੀ। ਕਿਤੇ ਪਿੰਡ 'ਚ ਹੋਰ ਜਿੱਥੇ ਇਕੱਲੀ ਜਗ੍ਹਾ ਤੇ। ਹੂੰ
ਉਰੇ ਠੀਕ ਆ, ਸ਼ਹਿਰੀਕਰਨ ਹੋ ਗਿਆ, ਪਰ ਮੈਂ ਇਹੀ ਕਹਿ ਸਕਦਾ ਵੀ ਅਸੀਂ ਪੱਥਰਾਂ ਦੇ ਜੰਗਲ ਉਸਾਰ ਲਏ, ਹੋਰ ਤਾਂ ਇਸ ਤੋਂ ਵੱਧ ਕੁਛ ਨਹੀਂ ਗਾ।
ਹੂੰ
ਵੀ ਸਾਰੇ ਪਾਸੇ ਪੱਥਰਾਂ ਦੇ ਜੰਗਲ ਹੀ ਨੇ ਸ਼ਹਿਰ।
ਬਿਲਕੁਲ, ਐਡੀਆਂ ਐਡੀਆਂ ਬਿਲਡਿੰਗਾਂ ਖੜੀਆਂ ਕਰ ਲਈਆਂ, ਪਰ ਦਰਖਤ ਕੋਈ ਹੈ ਨਹੀਂ ਗਾ, ਜਾਂ ਆਪਾਂ ਕਹਿ ਦਈਏ ਵੀ ਨੇਚਰ ਨਾਲ ਪਿਆਰ ਕਰਨ ਵਾਲਾ ਕੋਈ ਹੈ ਨਹੀਂ।
ਨੇਚਰ ਦੇ ਪਿਆਰ ਦੀ ਗੱਲ ਕਰ ਲਊ, ਮੈਂ ਮਗਰ ਨਾ ਸੰਤਰਾ ਲੱਗਿਆ ਹੋਇਆ ਸੀਗਾ, ਅਤੇ ਉਹਦੇ 'ਚ ਮੈਨੂੰ ਮਤਲਬ ਇੰਨੀ ਕਾਹਲੀ ਹੋ ਜਾਂਦੀ ਆ ਆਪਾਂ ਨੂੰ, ਮੈਂ ਉਹ ਦੋ ਸਾਲ ਪਹਿਲਾਂ ਹੀ ਤੋੜੀ ਗਿਆ।
ਹਾਂਜੀ। ਅੱਛਾ ਜੀ।
ਉਹ ਖੱਟੇ ਹੋਣੇ ਆ, ਉਹ ਇੱਕ ਸਾਲ ਮੈਂ ਕਿਹਾ ਯਾਰ ਇਹ ਤਾਂ ਬੇਕਾਰ ਬੂਟਾ,
ਹੂੰ ਹਾਂ, ਤੇ ਤੋੜਨਾ ਹੀ ਨਹੀਂ ਹੈ।
ਹਾਂ ਛੱਡ ਯਾਰ ਇਹ ਤੋਂ ਕੀ ਕਰਾਉਣਾ।
ਹੂੰ
ਉਹ ਜਦੋਂ ਨਾ ਆਪ ਪੱਕ ਕੇ ਡਿੱਗਣ ਲੱਗ ਗਏ, ਉਹ ਇੰਨਾ ਮਿੱਠਾ ਫਲ ਉਹਦਾ, ਜਾਣੀ ਇੰਨਾ ਮਿੱਠਾ ਫਲ, ਅਸੀਂ ਬੇਸਬਰੇ ਵਾਲੇ ਹੋ ਗਏ।
ਹੂੰ
ਕਾਰਨ ਇਹ ਹੋ ਗਿਆ ਹਰ ਚੀਜ਼ ਸਾਨੂੰ ਕਾਹਲ ਹੋ ਗਈ, ਮਤਲਬ ਸਾਨੂੰ ਪਤਾ ਹੀ ਨਹੀਂ ਵੀ ਕੁਦਰਤ ਨੇ ਕਦੋਂ ਆਪਦੀ ਅਸਲ ਉਹਦੇ 'ਤੇ ਜਾਣਾ।
ਹੂੰ ਹੂੰ
ਇਹ ਇਹੀ ਕੁਛ ਜਦੋਂ ਮੈਂ ਬਰੀਡਿੰਗ ਕਰਦਾ ਸੀ, ਜਦੋਂ ਮੈਂ ਛੱਡਣ ਦੀ ਕੋਸ਼ਿਸ਼ ਕਰਦਾ ਸੀ, ਕੁਦਰਤ ਮੈਨੂੰ ਸਿਖਾਉਂਦੀ ਸੀ ਵੀ ਰੋਕ, ਜਾਂ ਉਹੋ ਜਿਹੀਆਂ ਗੱਲਾਂ ਮੇਰੇ ਧਿਆਨ 'ਚ ਆ ਜਾਂਦੀਆਂ ਸੀ ਵੀ ਹਲੇ ਵਕਤ ਨਹੀਂ ਆਇਆ, ਵੀ ਹਲੇ ਕੋਈ ਨਹੀਂ, ਹਲੇ ਫਲ ਪੱਕ ਰਿਹਾ, ਇਹਨੂੰ ਪੱਕਣ ਦੇ ਪੂਰਾ।
ਹੂੰ ਬਿਲਕੁਲ। ਹੂੰ
ਅਤੇ ਉਹ ਮਤਲਬ ਇਹੋ ਜਿਹਾ ਪੱਕਿਆ, ਇੰਨਾ ਮਿੱਠਾ ਹੋ ਗਿਆ, ਹੁਣ ਪਰਮਾਤਮਾ ਦੀ ਕਿਰਪਾ। ਮਤਲਬ ਇਹ ਕੁਦਰਤੀ ਚੀਜ਼ਾਂ ਦੇ,
ਬਹੁਤ ਮਤਲਬ ਅਹ, ਪਤਾ ਕੀ ਹੈ ਬਲਜੀਤ ਭਾਈ, ਚਲੋ ਆਪਾਂ ਮਿਲੇ, ਆਪਾਂ ਤਕਰੀਬਨ ਦੂਸਰੀ ਜਾਂ ਤੀਸਰੀ ਵਾਰ ਆਉਣੇ ਆ, ਪਰ ਇਹ ਬਹੁਤ ਤਕੜੀ ਫਿਲਾਸਫੀ ਦੱਸੀ ਆ ਤੁਸੀਂ ਕਿ ਆਪਾਂ ਵਾਕਿਆ ਬੇਸਬਰੇ ਐਡੇ ਕੁ ਹੋ ਗਏ ਆ, ਫਲ ਵੀ ਪਹਿਲਾਂ ਤੋੜ ਕੇ ਖਾਣਾ ਚਾਹੁੰਦੇ ਆ ਵੀ ਸ਼ਾਇਦ ਸਾਨੂੰ ਇੱਥੇ ਮਿੱਠਾ ਮਿਲ ਜਾਵੇ।
ਮੈਂ ਆਪਦੀ ਦੱਸ ਰਿਹਾ, ਮੈਂ ਕਿਸੇ ਦੀ ਨਹੀਂ, ਮੈਂ ਮਤਲਬ ਜੋ ਮੇਰੇ ਨਾਲ ਲਾਈਫ 'ਚ।
ਬਿਲਕੁਲ। ਨਹੀਂ, ਹਰ ਘਰ ਵਾਲਿਆ ਮੈਂ ਵੀ ਹੋਊਂਗਾ ਤੁਹਾਡੀ ਜਗ੍ਹਾ, ਮੈਂ ਵੀ ਇਹੀ ਕੁਝ ਕਰੂੰਗਾ ਕਿ ਹਾਂ ਵੀ ਬੇ- ਫਲ ਪਹਿਲਾਂ ਤੋੜ ਕੇ ਖਾ ਲਓ, ਤੋੜ ਲਓ।
ਹਾਂ ਹਾਂ ਵੀ ਯਾਰ ਉੱਦਾਂ ਹੀ ਪੀਲਾ ਜਿਹਾ ਲੱਗਦਾ ਤੋੜ ਲਾ, ਅਤੇ ਪਰ ਫਲ ਤਾਂ ਉਹ ਆ ਨਾ ਜਿਹੜਾ ਆਪ ਪੱਕ ਕੇ ਜਦੋਂ ਆਪ ਡਿੱਗਣ ਦੇ ਕਿਨਾਰੇ ਆ ਗਿਆ ਜਾਂ ਉਹ ਆ ਗਿਆ ਅਸਲੀ, ਉਹ ਉਹਦੀ ਉਹ ਮਿਠਾਸ ਦਾ ਤਾਂ ਕੋਈ ਉਹੀ ਨਹੀਂ। ਜਾਂ ਫਿਰ ਜਦੋਂ ਜਦੋਂ ਇਹ ਕਹਿ ਲਓ ਵੀ ਤੋਤਿਆਂ ਨੇ ਟੁੱਕ ਤੇ
ਹੂੰ ਹੂੰ ਤੋਤਾ ਵੀ ਉਹ ਫਲ ਡੱਕਦਾ ਜਿਹੜਾ ਮਿੱਠਾ ਵਾ।
ਕੋਈ ਵੀ ਦੂਸਰੇ ਫਲ, ਹਾਂ ਦੂਜੇ ਤੇ ਕੋਈ ਨਹੀਂ, ਕਾਟੋ ਨਹੀਂ ਆ ਆਪਣੇ ਚੀਕੂ ਲੱਗਿਆ ਹੋਇਆ, ਮੈਂ ਬਹੁਤ ਵਾਰ ਦੇਖਿਆ, ਉਹ ਹਾਰ ਨੂੰ ਨਹੀਂ ਉਹ ਕਦੇ ਹੱਥ ਲਾਉਂਦੇ।
ਹੂੰ ਹੂੰ ਪੱਕ ਗਿਆ ਨਾ।
ਜਦੋਂ ਉਹਨਾਂ ਨੇ ਦੇਖਣਾ ਵੀ ਆਹ ਪੱਕ ਗਿਆ ਐਨ ਪੂਰਾ ਸਿਰੇ ਦਾ, ਅਤੇ ਮੁਰਗੇ ਵੀ ਉਹਨੂੰ ਛਕਦੇ ਆ।
ਮੁਰਗੇ ਵੀ, ਹਾਂਜੀ ਗੱਲ।
ਮਤਲਬ ਸਾਰੀਆਂ ਕੁਦਰਤ ਨੇ ਹਰ ਚੀਜ਼ ਦਾ ਵਕਤ ਦਿੱਤਾ ਹੋਇਆ, ਅਸੀਂ ਥੋੜ੍ਹੇ ਜਿਹੇ ਜ਼ਿਆਦਾ ਕਾਹਲੇ ਹੋ ਗਏ, ਮਤਲਬ ਤੇਜ਼ ਬਾਹਲੀ ਹੋ ਗਈ ਸਾਡੀ ਲਾਈਫ, ਇੱਕ ਇਹ ਕਹਿ ਸਕਦੇ ਹਾਂ, ਆਪ ਹੀ ਤੇਜ਼ ਕਰ ਲਈ ਬਸ ਪਿੱਛੇ, ਹਾਂ ਅੱਗੇ ਵਧਣ ਦੀ ਬਜਾਏ ਬਹੁਤ ਜ਼ਿਆਦਾ ਪਿੱਛੇ ਚਲੇ ਗਏ
ਤੇਜ਼ੀ ਦੇ ਚੱਕਰ 'ਚ ਆਪਾਂ ਪਿੱਛੇ ਚੱਲ ਗਏ ਹਾਂ ਮੇਰੇ ਹਿਸਾਬ ਨਾਲ ਤਾਂ, ਅੱਗੇ ਵਧਣ ਦੀ ਬਜਾਏ ਬਹੁਤ ਪਿੱਛੇ ਚਲੇ ਗਏ। ਆਪਾਂ ਆਪਣੀਆਂ ਜ਼ਿੰਦਗੀਆਂ ਛੋਟੀਆਂ ਕਰ ਲਈਆਂ, ਘਟਾ ਲਈਆਂ ਕਾਫੀ।
ਬਸ।
ਤੇ ਜੇ ਆਪਾਂ ਦੇਖੀਏ ਦਵਾਈਆਂ ਦੇ ਨੇੜੇ ਆ, ਆਪਣੇ ਨਾਲ ਦੇ ਜੰਮੇ ਭੈਣਾਂ ਭਰਾਵਾਂ ਤੋਂ ਆਪਾਂ ਦੂਰ ਹੋਏ ਹੋਏ ਹਾਂ, ਸਿਰਫ ਇਸੇ ਕਰਕੇ, ਚਾਹੇ ਪੈਸਾ ਲਾ ਲਓ ਜਾਂ ਬੇਸ਼ੁਕਰੀ ਲਾ ਲਓ, ਇਹਨਾਂ ਚੀਜ਼ਾਂ ਕਰਕੇ ਹੀ ਆ ਜੀ।
ਬਿਲਕੁਲ।
ਤੇ ਇਹ ਵਾਕਿਆ ਜੀ ਸਾਰੇ ਹੁਣ ਤੁਹਾਡੇ ਦਰਸ਼ਕਾਂ ਨੂੰ ਦੱਸ ਦਿੱਤੀ ਜਾਵੇ ਜੀ, ਆ ਕਿੱਡੀ ਵੱਡੀ ਮੋਟੀਵੇਸ਼ਨ ਤੁਹਾਨੂੰ ਇੱਕ ਬੰਦੇ ਨਾਲ ਮਿਲਾਇਆ ਵੀ ਇੰਨੀ ਵੱਡੀ ਮੋਟੀਵੇਸ਼ਨ ਤੁਹਾਨੂੰ ਮਿਲ ਰਹੀ ਆ ਕਿ ਦੇਖੋ ਜਿਹੜਾ ਬੰਦਾ ਕਹਿੰਦਾ ਸੀ ਵੀ ਮੈਂ ਕੰਮ ਛੱਡ ਦੇਣਾ ਆ ਔਰ ਬਹੁਤ ਚੀਜ਼ਾਂ ਦੇ ਐਡਿਕਸ਼ਨ ਆਪਾਂ ਕਹਿ ਸਕਦੇ ਆ ਵੀ ਇਹ ਕਿਸੇ ਟਾਈਮ 'ਚ ਸੀਗੀ, ਕਿਸੇ ਚੀਜ਼ ਦੀ ਐਡਿਕਸ਼ਨ ਸੀ ਇਹਨਾਂ ਨੂੰ, ਫਿਰ ਸਾਰਾ ਕੁਝ ਛੱਡ ਕੇ ਅੱਜ ਐਡਾ ਵਧੀਆ ਘਰ-ਬਾਰ ਬਣਾ ਕੇ ਫੈਮਿਲੀ ਦੇ ਵਿੱਚ ਬੈਠੇ ਆ, ਸਿਰਫ ਤੇ ਸਿਰਫ ਇੱਕ ਡੌਗਸ ਨੇ ਜਾਂ ਨੇਚਰ ਨੇ ਲਾ ਲਓ, ਉਹਨਾਂ ਦੀ ਸਿਰ ਤੇ ਆ।
ਘਰ ਤਾਂ ਖੈਰ ਮੇਰੇ ਫਾਦਰ ਸਾਹਿਬ ਨੇ ਬਣਾ ਕੇ ਦਿੱਤਾ, ਇਹ ਇਹ ਨਹੀਂ ਮੈਂ ਬਣਾਇਆ।
ਠੀਕ ਹੈ ਜੀ।
ਮੈਂ ਇਹ ਆ ਵੀ ਬੱਚੇ ਆਪਦੇ ਜ਼ਰੂਰ ਪੜ੍ਹਾ ਲਏ ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ ਮੈਂ ਲਾਈਫ ਜਿਉ ਰਿਹਾ, ਮਤਲਬ ਸਾਰਾ ਕੁਛ
ਹਾਂਜੀ, ਬਿਲਕੁਲ।
ਕੋਈ ਕਮੀ ਨਹੀਂ ਇਹਨਾਂ ਨੇ ਮੈਨੂੰ ਕਦੇ ਤੋੜ ਨਹੀਂ ਆਉਣ ਦਿੱਤੀ, ਇਹ ਵੀ ਗੱਲ ਆ।
ਬਿਲਕੁਲ।
ਮੈਂ ਐਵੇਂ ਕਹਾਂ ਵੀ ਬਹੁਤ।
ਜ਼ਰੂਰਤਾਂ ਵੀ ਪੂਰੀਆਂ ਕੀਤੀਆਂ ਤੇ ਜ਼ਿੰਦਗੀ ਵੀ ਬਚਾਈ, ਆਪਾਂ ਇਹ ਕਹਿ ਸਕਦੇ।
ਹਾਂ, ਅਤੇ ਪੜ੍ਹਾਏ ਵੀ ਬੱਚੇ ਮੈਂ ਉਹ ਸਕੂਲ 'ਚ ਨੇ ਵੀ ਜਿੱਥੇ ਮੰਨ ਲਓ ਵੀ ਫੀਸ ਪੰਜ ਸੱਤ ਲੱਖ ਰੁਪਈਆ, ਪੰਜ ਕੁ ਲੱਖ ਰੁਪਇਆ ਹੈਗੀ ਆ ਉਹਨਾਂ ਦੀ।
ਹਾਂਜੀ।
ਪੀ ਪੀ ਐਸ ਨਾਭੇ ਪੜ੍ਹਦੇ ਸੀ।
ਅੱਛਾ।
ਅਤੇ ਖੈਰ ਉਹਨਾਂ ਨੇ ਮੇਰਾ ਸਾਥ ਵੀ ਦਿੱਤਾ, ਮੇਰੀ ਵਾਈਫ ਵੀ ਟੀਚਰ ਨੇ, ਹਾਲਾਂਕਿ ਉਹਨਾਂ ਨੇ ਆ ਕੇ ਉਹਨਾਂ ਨੇ ਮੈਂ ਨਹੀਂ ਹੈਗਾ ਜਾਨਵਰਾਂ ਦਾ ਉਹਨਾਂ ਨੇ ਵੀ ਕਰਨਾ, ਬੱਚਿਆਂ ਨੇ ਵੀ, ਸਾਰਿਆਂ ਨੇ, ਮਤਲਬ ਸਾਡੇ ਪਰਿਵਾਰ ਦੀ ਇਹਦੇ 'ਚ ਇਨਵੋਲਵਮੈਂਟ ਹੁੰਦੀ ਆ।
ਇਹ ਫੈਮਿਲੀ ਸਪੋਰਟ ਬਹੁਤ ਵੱਡੀ ਚੀਜ਼ ਹੈ ਇਸ ਬਿਜ਼ਨਸ ਵਿੱਚ।
ਹਾਂਜੀ ਬਿਲਕੁਲ। ਜਦੋਂ ਮੈਂ ਛੱਡਣ ਦੀ ਕਈ ਵਾਰ ਆਉਂਦਾ ਸੀ ਤਾਂ ਮਤਲਬ ਹਾਲਾਂਕਿ ਮੇਰੇ ਫਾਦਰ ਸਾਹਿਬ ਥੋੜ੍ਹਾ ਜਿਹਾ ਹੋ ਜਾਂਦੇ ਸੀ ਵੀ ਉਹਨਾਂ ਨੂੰ ਹੁੰਦਾ ਸੀ ਵੀ ਕੀ ਇਹ, ਉਹ ਤਾਂ ਐਈਂ ਕਹਿੰਦੇ ਹੁੰਦੇ ਸੀ ਪਹਿਲਾਂ ਵੀ ਆ ਕੀ ਕਤੀੜ ਦਾ ਕੰਮ ਕਰਿਆ ਹੈ ਨਾ।
ਹਾਂਜੀ।
ਅਤੇ ਪਰ ਮੇਰੀ ਵਾਈਫ ਨੇ ਮੇਰਾ ਬਹੁਤ ਸਾਥ ਦਿੱਤਾ ਅਤੇ ਉਹਨੇ ਕਹਿਣਾ ਵੀ ਨਹੀਂ ਕੋਈ ਨਹੀਂ, ਕੋਈ ਨਹੀਂ, ਮਤਲਬ ਪਰ ਫਿਰ ਰੰਗ ਭਾਗ ਵੀ ਇਹੋ ਜਿਹੇ ਲੱਗਿਆ ਐਵੇਂ। ਜਿੰਨਾ ਮੈਂ ਝੂਠ ਬੋਲਦਾ ਬਸ ਪਰਮਾਤਮਾ ਦਾ ਉਨਾ ਹੀ ਸ਼ੁਕਰੀਆ ਏ। ਨਾਮ ਵੀ ਇੰਨਾ ਹੋਇਆ ਇਕੱਲਾ ਮੈਨੂੰ ਇਹ ਨਹੀਂ, ਮੈਨੂੰ ਐਂ ਹੁੰਦਾ ਅਮੈਰੀਕਾ, ਕਨੇਡਾ, ਆਸਟ੍ਰੇਲੀਆ ਤੋਂ, ਇਟਲੀ ਤੋਂ, ਜਰਮਨ ਤੋਂ, ਹਾਲਾਂਕਿ ਉੱਥੋਂ ਦੀਆਂ ਬਰੀਡਾਂ ਨੇ ਮੇਨ।
ਉੱਥੋਂ ਵੀ ਫੋਨ ਆਉਂਦੇ ਆ।
ਉ ਉੱਥੋਂ ਵੀ ਜਿਹੜੇ ਆਪਣੇ ਇੰਡੀਅਨ ਨੇ ਹੈ ਨਾ, ਵੀ ਉਹ ਕਹਿੰਦੇ ਆ ਵੀ ਹਾਂਜੀ ਵੀ ਅਸੀਂ ਲੈ ਕੇ ਜਾਣਾ, ਵੀ ਉਹ ਉਹ ਗੱਲ ਹੈ ਨਾ।
ਹੂੰ। ਹੂੰ।
ਅਤੇ ਮੈਨੂੰ ਉਹ ਉਹ ਲੱਗਦੀ ਆ ਚੰਗ, ਮਤਲਬ ਖੁਸ਼ੀ ਮਿਲਦੀ ਆ ਵੀ ਮੈਨੂੰ ਬਾਹਰੋਂ ਵੀ ਲੋਕ ਉਹ ਉਹ ਕਰਦੇ ਆ।
ਵਧੀਆ ਲੱਗਦਾ, ਫੀਲ ਵਧੀਆ। ਹੂੰ। ਹਾਂ, ਅਪਰੋਚ ਕਰ ਰਹੇ ਆ ਨਾ।
ਹਾਂ।